ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਪਿਆਰੀ ਬੇਟੀ Ranveer kaur bhangu। ਤਾਂ ਅੱਜ ਮੈਂ ਫਿਰ ਤੁਹਾਡੇ ਨਾਲ ਹਾਜ਼ਰ ਹੋਈ ਹੈਗੀ ਇੱਕ ਤਿੰਨ ਟੌਪਿਕ ਲੈ ਕੇ, ਹੈ ਨਾ। ਆਪਣੀਆਂ ਟਰਾਂਸਪੋਰਟਸ ਨੇਮ ਆ ਗਏ ਲੈਂਡ ਟਰਾਂਸਪੋਰਟ, ਵਾਟਰ ਟਰਾਂਸਪੋਰਟ ਤੇ ਏਅਰ ਟਰਾਂਸਪੋਰਟ। ਹਾਂਜੀ, ਹੁਣ ਤੁਸੀਂ ਮੈਨੂੰ ਦੱਸੋ ਵੀ ਲੈਂਡ ਟਰਾਂਸਪੋਰਟ ਕਿਹੜੇ ਕਿਹੜੇ ਹੁੰਦੇ ਆ?
ਬੱਸ,
ਇੱਕ ਤੁਸੀਂ ਦੱਸਿਆ ਕਰੋ, ਇੱਕ ਤੁਸੀਂ ਦੱਸਿਆ ਕਰੋ। ਚਲੋ ਇੱਕ ਮਿੰਟ, ਹੁਣ ਤੁਸੀਂ ਦੱਸੋ।
ਬੱਸ, ਟਰੈਕਟਰ,
ਠੀਕ ਆ, ਤੁਸੀਂ?
ਕਾਰ,
ਤੁਸੀਂ, ਚਲੋ ਤੁਸੀਂ ਦੱਸ ਦਿਓ ਪਹਿਲਾਂ।
ਸਕੂਟਰ, ਟੈਕਸੀ, train,
ਹਾਂਜੀ, ਆਪਾਂ ਅਗਲਾ ਦੇਖਦੇ ਹੈਗੇ। ਅਗਲਾ ਹੈਗੇ ਅੱਗੇ ਆਪਣੇ ਵਾਟਰ ਟਰਾਂਸਪੋਰਟ, ਵੀ ਜਿਹੜੇ ਪਾਣੀ 'ਤੇ ਚੱਲਦੇ ਹੈਗੇ। ਚਲੋ ਦੱਸੋ ਕੀ ਗਾ? ਸਿਪ ਨਹੀਂ, ship.
ship,
ship.
boat, ship,
ਆਪਣਾ ਕੀ ਹੈਗਾ ਇੰਗਲਿਸ਼ ਨੂੰ ਆਪਾਂ ਕੀ ਕਹਿੰਦੇ ਘਰ ਆਪਣਾ?
house boat,
ਚੱਲ ਬਸ ਵਾਧੂ ਆ। ਹੁਣ ਆਪਾਂ ਅਗਲੇ ਏਅਰ ਟਰਾਂਸਪੋਰਟ। ਚਲੋ ਏਅਰ ਟਰਾਂਸਪੋਰਟ ਦੱਸੋ ਵੀ ਜਿਹੜੇ ਮਤਲਬ ਕਿ ਉੱਤੇ ਚੱਲਦੇ ਆ ਰੱਬ ਤੇ।
ਏਰੋਪਲੇਨ।
ਅਬੂ, ਪੈਰਾਗਲਾਈਡਿੰਗ ਕੀ ਹੁੰਦੀ ਆ?
ਜਿਹੜੇ ਉੱਤੇ ਉੱਡਦੇ ਨੇ।
ਆਓ ਕੌਣ ਉੱਡਦੇ ਹੁੰਦੇ ਆ ਕਿ ਦੇਖੋ, ਜਿਵੇਂ ਕੀ ਹੈ ਨਾ, ਕੋਈ ਜਿਵੇਂ ਐਰੋਪਲੇਨ 'ਚ ਕੋਈ ਬੰਬ ਬੁੰਬ ਫਟ ਗਿਆ ਤਾਂ ਮਤਲਬ ਉਹਦੀ ਜਿਵੇਂ ਨਾ ਸੇਫਟੀ ਵਾਸਤੇ ਉਹ ਬੈਗ ਜਿਹੇ ਹੁੰਦੇ ਹੈਗੇ, ਉਹ ਬੈਗ ਨੂੰ ਐਂ ਜਿਹੇ ਖਿੱਚ ਲੈਂਦੇ ਆ, ਉਹ ਹਵਾ ਜਿਹੇ ਵਾਲਾ ਹੋ ਜਾਂਦੇ ਆ, ਉਹਨੂੰ ਕਹਿੰਦੇ ਆ ਹੌਟ ਏਅਰ ਬਲੂਨ। ਨਹੀਂ, ਕੁਛ ਹੋਰ ਕਹਿੰਦੇ ਆ ਉਹਨੂੰ, ਪੈਰਾਗਲਾਈਡਿੰਗ ਕਹਿੰਦੇ ਆ। ਅਤੇ ਹੈਲੀਕਾਪਟਰ, ਏਅਰਪਲੇਨ, ਜੈਟ, ਠੀਕ ਹੈ, ਰੋਕੇਟਸ, ਐਕਸੈਟਰਾ ਐਕਸੈਟਰਾ। ਚਲੋ ਬਾਏ ਬਾਏ। ਜੱਸ, ਤੂੰ ਪੜ੍ਹਿਆ ਕਰ, ਠੀਕ ਆ? ਅਬੂ, ਤੂੰ ਪੜ੍ਹਿਆ ਕਰ, ਕਿਉਂਕਿ ਜੇ ਤੁਸੀਂ ਪੜ੍ਹੋਗੇ ਨਾ ਨਹੀਂ ਫਿਰ ਤੁਸੀਂ ਹੈ ਨਾ ਅੱਗੇ ਨਹੀਂ ਵੱਧ ਸਕਦੇ। ਫਿਰ ਤੁਸੀਂ ਮਤਲਬ ਕਿ ਜਿਵੇਂ ਆਹ ਪੌੜੀ ਹੁੰਦੀ ਹੈਗੀ, ਠੀਕ ਆ, ਇਹ ਤੋਂ ਆਪਾਂ ਉੱਤੇ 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 ਉੱਤੇ, ਜਿਵੇਂ ਆਪਣੀ ਕਲਾਸ ਜਾਂਦੀ ਹੈਗੀ ਉੱਤੇ ਉੱਤੇ, ਉਵੇਂ ਆਪਾਂ ਜਿਹੜੀ ਹੈ ਨਾ ਕਿਸਮਤ ਦੀ ਪੌੜੀ ਹੁੰਦਾ ਗਾ ਉਹ ਵੀ ਚੜ੍ਹਨਾ ਹੁੰਦਾ ਗਾ। ਅਤੇ ਆਪਾਂ ਤਰੱਕੀ ਵੀ ਕਰਨੀ ਹੁੰਦੀ ਹੈਗੀ। ਜੇ ਆਪਾਂ ਉੱਤੇ ਜਾਵਾਂਗੇ ਫਿਰ ਹੀ ਤਰੱਕੀ ਕਰ ਸਕਦੇ ਹਾਂ, ਅਤੇ ਜੇ ਆਪਾਂ ਤਰੱਕੀ ਕਰਨੀ ਹੈ ਫਿਰ ਆਪਾਂ ਨੂੰ ਮਿਹਨਤ ਕਰਨੀ ਪਊ, ਅਤੇ ਜੇ ਆਪਾਂ ਮਿਹਨਤ ਕਰਨੀ ਫਿਰ ਆਪਾਂ ਨੂੰ ਪੜ੍ਹਨਾ ਪਊ। ਤਾਂ ਫਿਰ ਘੁਮਾ ਫਿਰਾ ਕੇ ਗੱਲ ਪੜ੍ਹਾਈ 'ਤੇ ਹੀ ਆ ਜਾਂਦੀ ਆ। ਤਾਂ ਮੈਂ ਕਹੂੰਗੀ ਵੀ ਤੁਸੀਂ ਬਹੁਤ ਜ਼ਿਆਦਾ ਪੜ੍ਹਾਈ ਕਰੋ ਅਤੇ ਆਪਦੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੋ। ਅਤੇ ਹਾਂਜੀ, ਤਾਂ ਹਾਂਜੀ ਦੋਸਤੋ, ਮੈਂ ਇਹਨਾਂ ਨੂੰ ਤਾਂ ਕਹਿ ਚੁੱਕੀ ਹਾਂ, ਇਹ ਤਾਂ ਬਹੁਤ ਸਿਆਣੇ ਬੱਚੇ ਆ, ਇਹ ਮੰਨ ਲੈਣਗੇ ਮੇਰੀ ਗੱਲ, ਕਿਉਂਕਿ ਮੈਂ ਤੇਰੀ ਵੱਡੀ ਦੀਦੀ ਜੋ ਹੈਗੀ ਹੈਗੀ। ਤਾਂ ਤੁਸੀਂ ਵੀ ਮੇਰੀ ਗੱਲ ਭਾਵੇਂ ਮੈਨੂੰ ਛੋਟੀ ਕੁੜੀ ਸਮਝ ਕੇ, ਭਾਵੇਂ ਵੱਡੀ ਦੀਦੀ ਸਮਝ ਕੇ, ਇੱਕ ਗੱਲ ਮੇਰੀ ਜ਼ਰੂਰ ਮੰਨ ਲਓ। ਆਪਣੇ ਬੱਚਿਆਂ 'ਤੇ ਤੁਸੀਂ ਇੱਕ ਘੰਟਾ ਜ਼ਰੂਰ ਲਾਇਆ ਕਰੋ, ਮਿਹਨਤ ਕਰਾਇਆ ਕਰੋ ਉਹਨਾਂ ਨੂੰ, ਕਿਉਂਕਿ ਜੇ ਤੁਸੀਂ ਮਿਹਨਤ ਕਰਾਉਂਗੇ ਫਿਰ ਹੀ ਉਹ ਮਿਹਨਤ ਕਰਨਗੇ। ਸਿਰਫ ਇੱਕ ਘੰਟਾ।
ਇੱਕ ਘੰਟੇ ਨਾਲ ਬਹੁਤ ਪਹਾੜ ਥੱਲੇ ਵੀ ਆ ਸਕਦਾ ਗਾ ਤੇ ਜ਼ਮੀਨ ਤੋਂ ਬੱਚਾ ਉੱਤੇ ਵੀ ਜਾ ਸਕਦਾ ਜ਼ਮੀਨ। ਤੇ ਬੱਚਿਆਂ ਨੂੰ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਤੁਸੀਂ ਮੋਬਾਈਲ ਛੱਡ ਕੇ ਪੜ੍ਹਾਈ 'ਤੇ 2 ਘੰਟੇ ਲਾ ਲਿਆ ਕਰੋ, 1 ਘੰਟਾ ਲਾ ਲਿਆ ਕਰੋ, ਚਲ ਵੱਧ ਨਹੀਂ, ਅੱਧਾ ਘੰਟਾ ਹੀ ਲਾ ਲਿਆ ਕਰੋ। ਤੇ ਹਾਂਜੀ ਦੋਸਤੋ, ਤੁਸੀਂ ਹੈ ਨਾ ਮੋਬਾਈਲ ਬਿਲਕੁਲ ਛੱਡ ਦਿਓ, ਤੁਸੀਂ ਮੇਰੀ ਇਸ ਵੀਡੀਓ ਦੇਖ ਲਿਆ ਕਰੋ, ਹੋਰ ਮੈਨੂੰ ਕੋਈ ਨਹੀਂ ਹੈਗਾ। ਤੇ ਜੱਸ ਤੋਂ ਪੁੱਛਦੇ ਆਪਾਂ ਇਹ ਪੜ੍ਹ ਸਕਦਾ ਕਿ ਨਹੀਂ। ਹਾਂਜੀ ਜੱਸ, ਤੁਸੀਂ ਪੜ੍ਹਿਆ ਕਰੋਗੇ ਕਿ ਨਹੀਂ? ਪਤਾ ਲੱਗਦਾ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਾ ਰੋਜ਼ ਪੜ੍ਹਿਆ ਕਰੋਗੇ? ਬੋਲ ਕੇ ਦੱਸੋ। ਹਾਂਜੀ, ਮੈਂ ਰੋਜ਼ ਪੜ੍ਹਿਆ ਕਰੂੰ। ਹਾਂਜੀ, ਮੈਂ ਰੋਜ਼ ਪੜ੍ਹਿਆ ਕਰੂੰ। ਠੀਕ ਹੈ, ਬਾਏ। ਤੁਸੀਂ।